ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਜੀ ਆਪਾਂ ਫਿਰ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ। ਅੱਜ ਆਪਾਂ ਫਿਰ ਤੁਹਾਨੂੰ ਇੱਕ ਨਵਾਂ ਦੁਪੱਟਾ ਤੁਹਾਨੂੰ ਡਾਈ ਕਰਕੇ ਦਿਖਾਵਾਂਗੇ, ਜਿਹਦੇ ਵਿੱਚ ਕਿ ਅੱਜ ਆਪਾਂ ਇੱਕ ਵੱਖਰਾ ਡਿਜ਼ਾਈਨ ਲੈ ਕੇ ਆਏ ਆਂਗੇ। ਪਿਛਲੀ ਵੀਡੀਓ 'ਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਦੁਪੱਟੇ ਜੀ ਜਿਹੜੇ ਆਪਾਂ ਨੇ ਡਾਈ ਕਰਕੇ ਦਿਖਾਏ ਸੀਗੇ, ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਜੀ, ਤੁਸੀਂ ਦੇਖੀਆਂ ਵੀ ਨੇ ਕਿੰਨੇ ਸੋਹਣੇ ਆਪਾਂ ਦੁਪੱਟੇ ਜਿਹੜੇ ਨੇ ਡਾਈ ਕੀਤੇ ਨੇ। ਇਸੇ ਤਰ੍ਹਾਂ ਜੀ ਆਹ ਵੀਡੀਓ ਨੂੰ ਵੀ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਆਂਗੇ ਵੀ ਕਿਹੋ ਜਿਹਾ ਆਪਾਂ ਡਿਜ਼ਾਈਨ ਪਾਵਾਂਗੇ, ਕਿਵੇਂ ਦੁਪੱਟੇ ਨੂੰ ਬੰਨਣਾ ਜੀ। ਇੱਕ ਵੱਖਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ ਆਪਾਂ, ਤੁਸੀਂ ਜ਼ਰੂਰ ਘਰ ਵਿੱਚ ਵੀ ਟਰਾਈ ਕਰਕੇ ਦੇਖਣਾ। ਤੇ ਜੀ ਹੁਣ ਆਪਾਂ ਬੰਨ੍ਹ ਕੇ ਦਿਖਾਉਣੇ ਆ ਵੀ ਆਪਾਂ ਨੇ ਕਿਵੇਂ ਬੰਨਣਾ ਜੀ। ਇਹ ਦੁਪੱਟਾ ਜੀ ਜਿਹੜਾ ਆਪਾਂ ਨੇ ਦੁਪੱਟੇ ਦਾ ਰੰਗ ਕਾਟ ਕੀਤਾ ਸੀਗਾ, ਪਿਛਲੇ ਵੀਡੀਓ 'ਚ ਤੁਸੀਂ ਦੇਖੀ ਹੈ ਜੀ, ਆਪਾਂ ਨੇ ਜਿਹੜੇ ਰੰਗ ਕਾਟ ਦੀ ਵੀਡੀਓ ਪਾਈ ਸੀ ਜੀ, ਇਹ ਉਹਨਾਂ ਵਿੱਚੋਂ ਇੱਕ ਹੈਗਾ। ਕਾਟਨ ਦਾ ਦੁਪੱਟਾ ਹੈ ਜੀ ਇਹ ਇਹ ਗ੍ਰੀਨ ਕਲਰ ਦਾ ਸੀ ਜੀ। ਇਹਦਾ ਤੇ ਰੰਗ ਹੈ ਜੀ ਘੱਟ ਨਿਕਲਿਆ ਸੀ, ਕਿਉਂਕਿ ਉਹ ਜਿਹੜੇ ਡਾਰਕ ਕਲਰ ਹੁੰਦੇ ਨੇ ਜੀ ਘੱਟ ਨਿਕਲਦੇ ਨੇਗੇ। ਇਹ ਹੁਣ ਜੀ ਆਪਾਂ ਇਹਨੂੰ ਦੱਸਾਂਗੇ ਵੀ ਆਪਾਂ ਕਿਵੇਂ ਬੰਨਣਾ। ਸਭ ਤੋਂ ਪਹਿਲਾਂ ਜੀ ਆਪਾਂ ਦੁਪੱਟਾ ਪੂਰਾ ਖੋਲ੍ਹ ਲਿਆ ਸੀ। ਉਸ ਤੋਂ ਬਾਅਦ ਜੀ ਇਹਦੀ ਤਹਿ ਆਪਾਂ ਨੇ ਐ ਕੰਨੀ ਨਾਲ ਕੰਨੀ ਮਿਲਾ ਲਈ, ਸਾਰੇ ਦੀ ਜੀ ਕੰਨੀ ਨਾਲ ਕੰਨੀ ਆਪਾਂ ਨੇ ਇਸ ਤਰ੍ਹਾਂ ਮਿਲਾ ਲਈ। ਲੰਬਾ ਆਪਾਂ ਨੇ ਇਦਾਂ ਹੀ ਉਹ ਕਰ ਲੈਣਾ ਜੀ। ਆਪਾਂ ਨੇ ਜੀ ਤਹਿ ਇਹਦੀ ਇਦਾਂ ਲਗਾ ਲੈਣੀ ਹੈਗੀ, ਕੰਨੀ ਨਾਲ ਕੰਨੀ ਮਿਲਾਉਣੀ ਹੈ। ਇੱਥੋਂ ਜੀ ਆਪਾਂ ਨੇ ਇਧਰੋਂ ਦੁਪੱਟਾ ਐਵੇਂ ਚੱਕ ਲੈਣਾ, ਫਿਰ ਆਹ ਕੰਨੀ ਨਾਲ ਕੰਨੀ ਜੀ ਐ ਮਿਲਾ ਲੈਣੀ ਹੈ। ਫਿਰ ਆਹ ਦੇਖੋ ਜੀ, ਕੰਨੀ ਨਾਲ ਕੰਨੀ ਮਿਲਾਉਣ ਤੋਂ ਬਾਅਦ ਜੀ ਇਸ ਤੋਂ ਬਾਅਦ ਜੀ ਆਪਾਂ ਦੁਪੱਟਾ ਇੱਧਰ ਨੂੰ ਮੋੜਾਂਗੇ। ਇੱਧਰ ਮੋੜਨ ਤੋਂ ਬਾਅਦ ਜੀ ਇੱਕ ਵਾਰ ਫਿਰ ਮੋੜਾਂਗੇ ਜੀ। ਬਾਅਦ ਜੀ ਆਪਾਂ ਨੇ ਇਹ ਐਂ ਮੋੜਨਾ ਦੁਪੱਟਾ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਮੋੜ ਲਿਆ ਜੀ ਦੁਪੱਟਾ। ਹੁਣ ਇਹਨੂੰ ਆਪਾਂ ਟ੍ਰਾਇੰਗਲ ਸ਼ੇਪ ਦਾ ਐਂ, ਆ ਦੇਖੋ ਜੀ, ਇਸ ਤਰ੍ਹਾਂ ਟ੍ਰਾਇੰਗਲ ਸ਼ੇਪ ਦਾ ਆਪਾਂ ਨੇ ਇਵੇਂ ਬਣਾ ਲੈਣਾ। ਆ ਦੇਖੋ, ਇਹ ਆਪਾਂ ਇੱਕ ਟ੍ਰਾਇੰਗਲ ਸ਼ੇਪ ਦਾ ਸਮੋਸੇ ਦੀ ਤਰ੍ਹਾਂ ਲਾ ਲਓ ਤੁਸੀਂ ਹਨਾ, ਵੀ ਸਮੋਸੇ ਦੀ ਤਰ੍ਹਾਂ ਆਪਾਂ ਨੇ ਦੁਪੱਟਾ ਜਿਹੜਾ ਐਦਾਂ ਫੋਲਡ ਕਰ ਲਿਆ ਜੀ ਹਨਾ, ਜਿਵੇਂ ਆਪਾਂ ਨੇ ਬੰਨਣਾ ਹੈਗਾ। ਹੁਣ ਇਹਨੂੰ ਬੰਨ੍ਹ ਕੇ ਦਿਖਾਵਾਂਗੇ ਵੀ ਆਪਾਂ ਨੇ ਇਹਨੂੰ ਕਿੱਥੋਂ ਬੰਨਣਾ। ਇਹਨੂੰ ਬੰਨਣ ਲਈ ਜੀ ਆਪਾਂ ਕੋਈ ਵੀ ਧਾਗਾ ਲੈ ਸਕਦੇ ਆਂਗੇ ਹਨਾ, ਕੋਈ ਵੀ ਸੇਬਾ ਲਾ ਲਓ, ਰੱਸੀ ਲਾ ਲਓ ਹਨਾ। ਇਹ ਆਪਾਂ ਨਾਲਿਆਂ ਦੀ ਗੁੱਟੀ ਸੀ ਜੀ, ਉਹ ਚੋਂ ਲੈ ਲਿਆ ਆਪਾਂ ਇੱਕ ਧਾਗਾ ਲਾ ਲਓ ਕੁਛ ਵੀ ਹਨਾ। ਹੁਣ ਜੀ ਆਪਾਂ ਇਹਨੂੰ ਇੱਥੋਂ ਬੰਨਾਂਗੇ, ਇੱਥੋਂ ਫੜ ਲੈਣਾ ਜੀ।
ਇਹਨੂੰ ਚੰਗੀ ਤਰ੍ਹਾਂ ਜੀ ਆਪਾਂ ਨੇ ਇੱਥੋਂ ਬੰਨਣਾ ਹੈਗਾ, ਚੰਗੀ ਤਰ੍ਹਾਂ ਕੱਸ ਕੇ ਜੀ। ਵੀਡੀਓ ਨਾਲ ਬਣੇ ਰਹੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਨਾਲੇ ਦੇਖਿਓ ਵੀ ਆਪਾਂ ਇਹ ਕਿੰਨਾ ਸੋਹਣਾ ਡਿਜ਼ਾਈਨ ਪਾਵਾਂਗੇ ਦੁਪੱਟੇ ਦੇ ਉੱਪਰ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ, ਹਰ ਇੱਕ ਦੀ ਵੀਡੀਓ 'ਚ ਜੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈਗਾ ਹਨਾ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਚੰਗੀ ਤਰ੍ਹਾਂ ਜੀ ਇਹਨੂੰ ਬੰਨ੍ਹ ਲੈਣਾ ਆਪਾਂ, ਇਸੇ ਤਰ੍ਹਾਂ ਜੀ ਇਹਨੂੰ ਕੱਸ ਕੇ ਬੰਨ੍ਹ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹ ਨੂੜ ਲੈਣਾ ਜੀ ਇਹਨੂੰ। ਦੇਖੋ ਇਸ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਲਿਆ। ਹੁਣ ਜੀ ਆਪਾਂ ਦੱਸਾਂਗੇ ਵੀ ਆਪਾਂ ਇਹਨਾਂ ਨੂੰ ਇਹਨੂੰ ਕਿਹੜਾ ਕਲਰ ਕਰਨਾ ਜੀ ਤੇ ਕਿੰਨਾ ਕਿੰਨਾ ਕਲਰ ਪਾਉਣਾ ਜੀ ਹਨਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਹੁਣ ਆਪਾਂ ਉਧਰ ਰੰਗ ਜੀ ਤਿਆਰ ਕਰ ਦਿਆਂਗੇ ਵੀ ਕਿੰਨਾ ਕਲਰ ਪਾ ਕੇ ਆਪਾਂ ਇਹਨੂੰ ਡਾਈ ਕਰਾਂਗੇ ਜੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੀ ਤੁਹਾਡੇ ਮੈਸੇਜਾਂ ਦਾ ਆਪਾਂ ਨੂੰ ਪੂਰਾ ਧਿਆਨ ਹੁੰਦਾ, ਆਪਾਂ ਦੇਖਦੇ ਰਹਿੰਦੇ ਆਂਗੇ ਹਨਾ, ਵੀ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਬਹੁਤ ਸੋਹਣੇ ਕਮੈਂਟ ਹੁੰਦੇ ਨੇ ਜੀ ਤੁਹਾਡੇ, ਹਰ ਇੱਕ ਦਾ ਰਿਪਲਾਈ ਕਰਦੇ ਆਂਗੇ ਆਪਾਂ ਕਮੈਂਟ ਦਾ ਜੀ। ਕਈ ਵਾਰ ਕੀ ਹੁੰਦਾ ਜੀ ਕੰਮਾਂ 'ਚ ਹਨਾ ਵੀ ਕਈ ਵਾਰ ਕਮੈਂਟਾਂ ਦਾ ਆਪਾਂ ਤੋਂ ਰਿਪਲਾਈ ਵੀ ਨਹੀਂ ਹੁੰਦਾ ਹੈਗਾ, ਕਈ ਰਹਿ ਜਾਂਦੇ ਨੇਗੇ ਹਨਾ। ਜਦੋਂ ਤੁਸੀਂ ਵੀ ਸਾਨੂੰ ਕਮੈਂਟ ਕਰਦੇ ਹੋ ਜੀ, ਸਾਡਾ ਵੀ ਫਰਜ਼ ਬਣਦਾ ਹਨਾ ਵੀ ਉਹਨਾਂ ਦੇ ਕਮੈਂਟਾਂ ਨੂੰ ਦੇਖਿਆ ਜਾਵੇ ਤੇ ਰਿਪਲਾਈ ਕੀਤਾ ਜਾਵੇ। ਚਲੋ ਜੀ ਹੁਣ ਆਪਾਂ ਕਲਰ ਦੱਸਦੇ ਹਾਂ ਵੀ ਕਿੰਨਾ ਕਿੰਨਾ ਪਾਉਣਾ ਹੈਗਾ। ਪਹਿਲਾਂ ਜੀ ਇੱਧਰ ਆਪਣਾ ਪਾਣੀ ਦੇਖੋ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ, ਆਪਾਂ ਨੇ ਚੰਗੀ ਤਰ੍ਹਾਂ ਉਬਾਲ ਲਿਆ ਜੀ। ਇਹਦੇ ਵਿੱਚ ਪਾਵਾਂਗੇ ਜੀ ਪੌਣਾ ਕੁ ਚਮਚ ਨਮਕ ਦਾ। ਇਸ ਤੋਂ ਬਾਅਦ ਜੀ ਆਪਾਂ ਨੇ ਇੱਕ ਚਮਚ ਪਾ ਦੇਣਾ ਜਾਮਣੀ ਕਲਰ ਦਾ। ਇਹ ਜਾਮਣੀ ਕਲਰ ਹੈ ਜੀ, ਇਹ ਆਪਾਂ ਨੇ ਇੱਕ ਚਮਚ ਪਾ ਦੇਣਾ, ਜਾਮਣੀ ਕਲਰ ਪਾ ਦੇਣਾ ਜੀ। ਇੱਧਰ ਦੇਖੋ ਜੀ ਆਪਣਾ ਰੰਗ ਆਪਾਂ ਨੇ ਅੱਠ ਦਸ ਮਿੰਟ ਚੰਗੀ ਤਰ੍ਹਾਂ ਪਕਾਉਣਾ ਹੈਗਾ। ਇੱਧਰ ਚੰਗੀ ਤਰ੍ਹਾਂ ਜਿੰਨਾ ਚਿਰ ਉਬਲ ਨਹੀਂ ਜਾਂਦਾ ਜੀ ਆਪਣਾ ਚੰਗੀ ਤਰ੍ਹਾਂ ਰੰਗ ਪੱਕ ਨਹੀਂ ਜਾਂਦਾ ਜੀ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਦੁਪੱਟਾ ਡਿੱਪ ਕਰਾਂਗੇ। ਆਹ ਦੇਖੋ ਜੀ ਕਿੰਨਾ ਉਬਲ ਰਿਹਾ ਹੈਗਾ। ਕਈ ਭੈਣਾਂ ਦੇ ਕਮੈਂਟ ਸੀਗੇ ਵੀ ਦੀਦੀ ਜਦ ਆਪਾਂ ਦੁਪੱਟਾ ਡਾਈ ਕਰ ਦਿਆਂਗੇ ਵੀ ਅੱਗ ਤੇਜ਼ ਰੱਖਣੀ ਹੈ ਜਾਂ ਸਲੋ ਹਨਾ ਗੈਸ। ਆਪਾਂ ਜੀ ਹੁਣ ਜਦੋਂ ਰੰਗ ਉਬਾਲਣਾ ਦੇਖੋ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਜੀ, ਤਾਂ ਅੱਗ ਆਪਾਂ ਨੂੰ ਤੇਜ਼ ਰੱਖਣੀ ਪਊਗੀ। ਫਿਰ ਜਦ ਦੁਪੱਟਾ ਆਪਣਾ ਥੋੜ੍ਹਾ ਜਿਹਾ ਪੱਕ ਗਿਆ ਜੀ, ਉਸ ਤੋਂ ਬਾਅਦ ਆਪਾਂ ਘੱਟ ਰੱਖ ਸਕਦੇ ਆਂਗੇ। ਹੁਣ ਜੀ ਇਹ ਅੱਠ ਦਸ ਮਿੰਟ ਹੋ ਗਏ, ਇਹਨੂੰ ਚੰਗੀ ਤਰ੍ਹਾਂ ਪੱਕੀ ਜਾਂਦਾ ਹੈਗਾ। ਉਧਰ ਜੀ ਆਪਾਂ ਦੁਪੱਟਾ ਪਾਣੀ ਵਿੱਚ ਡਿੱਪ ਕਰ ਦਿਆਂਗੇ।
ਆਹ ਦੇਖੋ ਜੀ, ਇੱਧਰ ਆਪਾਂ ਸਿੰਪਲ ਪਾਣੀ ਲੈ ਲਿਆ, ਇਹਦੇ ਵਿੱਚ ਜੀ ਆਪਾਂ ਦੁਪੱਟਾ ਜਿਹੜਾ ਡਿੱਪ ਕਰਨਾ ਹੈਗਾ। ਕੋਈ ਵੀ ਆਪਾਂ ਦੁਪੱਟਾ ਡਾਈ ਕਰੀਏ ਜੀ ਹਨਾ, ਸਭ ਤੋਂ ਪਹਿਲਾਂ ਜੀ ਆਪਾਂ ਪਾਣੀ ਵਿੱਚ ਜ਼ਰੂਰ ਭਿਓਵੋ, ਤਾਂ ਜੋ ਜਿਹੜਾ ਦੁਪੱਟੇ ਨੂੰ ਆਪਣਾ ਜਿਹੜਾ ਰੰਗ ਹੈ ਚੰਗੀ ਤਰ੍ਹਾਂ ਚੜ੍ਹ ਸਕੇ ਤੇ ਬਹੁਤ ਵਧੀਆ ਡਾਈ ਹੋ ਸਕੇ ਜੀ। ਇਹ ਜਿਹੜਾ ਜੀ ਹੁਣ ਜਿਵੇਂ ਕਾਟਨ ਦੇ ਦੁਪੱਟੇ ਹੁੰਦੇ ਨੇ, ਇਹਨਾਂ ਦੇ ਵਿੱਚ ਰੰਗ ਫਿਰ ਚੜ੍ਹਦਾ ਨਹੀਂ ਹੈਗਾ। ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਆਪਾਂ ਨੇ ਐਂ ਦੇਖੋ ਗਿੱਲਾ ਕਰ ਲੈਣਾ ਵਿੱਚੋਂ, ਚੰਗੀ ਤਰ੍ਹਾਂ ਗਿੱਲਾ ਕਰਨਾ ਜੀ, ਚੰਗੀ ਤਰ੍ਹਾਂ ਝਾੜ ਲੈਣਾ ਜੀ, ਤਾਂ ਜੋ ਆਪਣੇ ਜਿਹੜੇ ਦੁਪੱਟੇ ਦੇ ਵਿੱਚ ਡੱਬ ਨਾ ਪੈਣ। ਇੱਧਰ ਦੇਖੋ ਜੀ, ਆਪਣਾ ਜਿਹੜਾ ਕਲਰ ਹੈ ਚੰਗੀ ਤਰ੍ਹਾਂ ਹਨਾ ਉਬਲ ਗਿਆ। ਹੁਣ ਜੀ ਆਪਾਂ ਇਹਦੇ ਵਿੱਚ ਦੁਪੱਟੇ ਨੂੰ ਡਿੱਪ ਕਰ ਦੇਣਾ। ਆਹ ਦੇਖੋ, ਇਹ ਜੀ ਜਿੰਨਾ ਚਿਰ ਆਪਣਾ ਰੰਗ ਚੰਗੀ ਤਰ੍ਹਾਂ ਦੁਪੱਟੇ ਨੂੰ ਚੜ੍ਹਦਾ ਨਹੀਂ ਹੈਗਾ, ਅੱਠ ਦਸ ਮਿੰਟ ਆਪਾਂ ਨੇ ਦੁਪੱਟਾ ਜੀ ਵਿੱਚ ਰੱਖਣਾ, ਚੰਗੀ ਤਰ੍ਹਾਂ ਜੀ ਪਕਾਉਣਾ ਹੈਗਾ। ਆਹ ਦੇਖੋ ਜੀ, ਆਪਣਾ ਗੈਸ ਚੱਲ ਹੀ ਜਾਂਦਾ ਹੈਗਾ, ਔਨ ਹੈਗਾ। ਆਪਾਂ ਨੇ ਚੰਗੀ ਤਰ੍ਹਾਂ ਜੀ ਇਹਨੂੰ ਉਬਾਲਣਾ ਹੈਗਾ ਦੁਪੱਟੇ ਨੂੰ ਵਿੱਚ ਪਾ ਕੇ ਜੀ। ਕਈ ਵਾਰ ਕੀ ਹੁੰਦਾ ਜੀ, ਜਿਵੇਂ ਆ ਦੇਖੋ ਹੁਣ ਦੁਪੱਟਾ ਆਪਣਾ ਠੀਕ ਹੈ, ਰੰਗ ਆਪਾਂ ਨੇ ਸਹੀ ਪਾਇਆ ਜੀ। ਕਈ ਵਾਰ ਆਪਾਂ ਨੂੰ ਦੁਪੱਟੇ ਦਾ ਰੰਗ ਘੱਟ ਲੱਗਦਾ ਜੀ, ਆਪਾਂ ਹੋਰ ਵੀ ਪਾ ਸਕਦੇ ਹਾਂ। ਹੁਣ ਜੀ ਇਹਨੂੰ ਅੱਠ ਦਸ ਮਿੰਟ ਚੰਗੀ ਤਰ੍ਹਾਂ ਪਕਾਉਣਾ ਹੈ ਜੀ। ਆਹ ਦੇਖੋ ਜੀ, ਆਪਣੇ ਜਿਹੜੇ ਦੁਪੱਟੇ ਦਾ ਕਿੰਨਾ ਸੋਹਣਾ ਪਰਪਲ ਕਲਰ ਬਣ ਕੇ ਤਿਆਰ ਹੋਇਆ ਹੈਗਾ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਾਂਗੇ। ਗੈਸ ਜੀ ਆਪਾਂ ਬੰਦ ਕਰ ਦਿੰਨੇ ਆ। ਬੰਦ ਕਰਨ ਤੋਂ ਬਾਅਦ ਜੀ ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ ਜੀ। ਪਾਣੀ ਬਹੁਤ ਗਰਮ ਹੈ ਜੀ ਹਜੇ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਰੰਗ ਨੂੰ ਜੀ ਨਿਚੋੜ ਲਈਏ ਮਾੜਾ ਜਿਹਾ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਬਹੁਤ ਹੀ ਸੋਹਣਾ ਰੰਗ ਕੇ ਜਿਹੜਾ ਦੁਪੱਟਾ ਡਾਈ ਹੋਇਆ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਫਿਰ ਸਿੰਪਲ ਪਾਣੀ ਲੈ ਲਿਆ, ਸਿੰਪਲ ਪਾਣੀ ਦੇ ਵਿੱਚ ਦੁਪੱਟਾ ਡਿੱਪ ਕਰਾਂਗੇ ਜੀ। ਇਹਦੇ ਵਿੱਚ ਕੀ ਹੁੰਦਾ ਜੀ, ਐਕਸਟਰਾ ਕਲਰ ਆ ਜਿਹੜਾ ਮਾੜਾ ਮੋਟਾ ਨਿਕਲ ਜੂਗਾ। ਕੁਛ ਜੀ ਆਪਾਂ ਦੁਪੱਟਾ ਹੁਣ ਚੰਗੀ ਤਰ੍ਹਾਂ ਵਿੱਚ ਨਿਚੋੜਿਆ ਵੀ ਨਹੀਂ ਸੀਗਾ, ਉਹ ਵੀ ਰੰਗ ਮਾੜਾ ਮੋਟਾ ਰਹਿ ਜਾਂਦਾ ਜੀ। ਇਹਨੂੰ ਜੀ ਇੱਕ ਪਾਣੀ ਸਾਫ਼ ਆਪਾਂ ਹੋਰ ਕੱਢ ਲੈਂਦੇ ਆ, ਫੇਰ ਜੀ ਆਪਾਂ ਦੁਪੱਟਾ ਖੋਲ੍ਹ ਕੇ ਦਿਖਾਵਾਂਗੇ।
ਹੁਣ ਜੀ ਆਪਾਂ ਦੁਪੱਟੇ ਨੂੰ ਜਿਹੜਾ ਖੋਲ੍ਹਦੇ ਹਾਂ, ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਦੁਪੱਟੇ ਨੂੰ ਨਵੀਂ ਲੁੱਕ ਦੇ ਸਕਦੇ ਆਂਗੇ ਤੇ ਘਰ ਵਿੱਚ ਹੀ ਦੁਪੱਟਿਆਂ ਨੂੰ ਰੰਗਕਾਟ ਵੀ ਕਰ ਸਕਦੇ ਹਾਂ ਜੀ। ਆਪਣੀ ਉਹ ਵੀਡੀਓ ਪਾਈ ਹੋਈ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਜੀ ਆਪਾਂ ਨੇ ਖੋਲ੍ਹ ਲੈਣਾ ਤੇ ਰੰਗਕਾਟ ਕਰਕੇ ਜੀ ਆਪਾਂ ਦੁਪੱਟੇ ਘਰੇ ਡਾਈ ਵੀ ਕਰ ਸਕਦੇ ਹਾਂ ਜੀ। ਚੰਗੀ ਤਰ੍ਹਾਂ ਜੀ ਆਪਾਂ ਨੇ ਖੋਲ੍ਹ ਲੈਣਾ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ ਆਪਣਾ ਦੁਪੱਟਾ। ਆਹ ਦੇਖੋ ਜੀ, ਜਿਹੜਾ ਆਪਣਾ ਦੁਪੱਟਾ ਕਿੰਨਾ ਸੋਹਣਾ ਡਾਈ ਹੋ ਕੇ ਕਿੰਨਾ ਸੋਹਣਾ ਬਣਿਆ ਜੀ। ਸਾਨੂੰ ਤਾਂ ਦੇਖੋ ਜੀ ਬਹੁਤ ਸੋਹਣਾ ਲੱਗਦਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ ਤੇ ਦੁਪੱਟਾ ਆਪਣਾ ਕਿਵੇਂ ਲੱਗਿਆ ਜੀ। ਕਈ ਵਾਰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਹਨਾ ਦੁਪੱਟਿਆਂ ਬਾਰੇ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋ ਜੀ। ਇਹ ਜਿਹੜਾ ਦੁਪੱਟਾ ਹੈ ਜੀ, ਦੇਖੋ ਆਪਾਂ ਨੇ ਪਹਿਲਾਂ ਰੰਗਕਾਟ ਕੀਤਾ ਸੀਗਾ, ਗ੍ਰੀਨ ਕਲਰ ਦਾ ਦੁਪੱਟਾ ਸੀ ਜੀ। ਦੇਖੋ ਆਪਾਂ ਇਦਾਂ ਇਹਨੂੰ ਡਾਈ ਕਰ ਸਕਦੇ ਹਾਂਗੇ, ਜਿਹੋ ਜਿਹਾ ਮਰਜ਼ੀ ਜੀ ਆਪਾਂ ਕਲਰ ਦੇ ਸਕਦੇ ਹਾਂ, ਦੁਪੱ ਕਿਹੋ ਜਿਹਾ ਮਰਜ਼ੀ ਕਲਰ ਜੀ ਦੇ ਸਕਦੇ ਹਾਂ ਦੁਪੱਟੇ ਨੂੰ ਤੇ ਨਵਾਂ ਬਣਾ ਸਕਦੇ ਹਾਂ ਜੀ। ਹੁਣ ਆਪਾਂ ਘਰੇ ਕਿਵੇਂ ਮਰਜ਼ੀ ਜੀ ਇਹਨੂੰ ਵਰਤ ਸਕਦੇ ਹਾਂਗੇ ਦੁਪੱਟੇ ਨੂੰ ਜੀ। ਕਿੰਨਾ ਸੋਹਣਾ ਦੁਪੱਟਾ ਬਣ ਕੇ ਤਿਆਰ ਹੋਇਆ ਜੀ। ਜਿਹੜੀਆਂ ਭੈਣਾਂ ਜੀ ਨਵੀਆਂ ਜੁੜੀਆਂ ਨੇ, ਆਪਣੇ ਦੁਪੱਟੇ ਡਾਈ ਕੀਤੇ ਹੋਏ ਪਹਿਲਾਂ ਬਹੁਤ ਵੀਡੀਓ ਪਾਈਆਂ ਹੋਈਆਂ ਨੇ, ਉਹਨਾਂ ਨੂੰ ਦੇਖ ਸਕਦੇ ਨੇ ਜੀ। ਆਪਣੇ ਬਹੁਤ ਵੀਡੀਓ ਪਾਈਆਂ ਹੋਈਆਂ ਨੇ ਜੀ, ਉਹਨਾਂ ਨੂੰ ਦੇਖ ਸਕਦੇ ਹੋ ਵੀ ਕਿਵੇਂ ਆਪਾਂ ਨੇ ਡਾਈ ਕੀਤੇ ਨੇ ਜੀ। ਤੇ ਵੀਡੀਓ ਨੂੰ ਜੀ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।